ਆਪਾਂ ਪਿਛਲੀ ਸਾਈਡ ਆ ਗਏ ਜੀ। ਇਹ ਗੰਗਾ ਗੋਦਾਵਰੀ ਆ ਗਈ ਇਸ ਸਟੈਪ ਇਸ ਪਾਸੇ। ਆਪ ਦਰਸ਼ਨ ਕਰੋ ਜੀ, ਇਹ ਗੰਗਾ ਗੋਦਾਵਰੀ ਦੇ ਦਰਸ਼ਨ ਕਰੋ। ਇਹ ਦਰਸ਼ਨ ਕਰੋ ਗੰਗਾ ਗੋਦਾਵਰੀ ਦੇ। ਇੱਧਰ ਗੰਗਾ ਗੋਦਾਵਰੀ ਹੈ। ਗੰਗਾ ਗੋਦਾਵਰੀ ਦੇ ਕਿਨਾਰੇ ਤੇ ਹੀ ਗੁਰਦੁਆਰਾ ਸਾਹਿਬ ਬਣਿਆ ਹੈ। ਆਪ ਦਰਸ਼ਨ ਕਰੋ। ਗੰਗਾ ਗੋਦਾਵਰੀ ਕਿਨਾਰੇ ਤੇ ਹੀ, ਕੰਢੇ ਦੇ ਉੱਤੇ ਹੀ ਬਣਿਆ ਹੈ ਗੁਰਦੁਆਰਾ ਹੀਰਾ ਘਾਟ। ਇਹ ਮਾਤਾ ਸਾਹਿਬ ਦੇਵਾ, ਮਾਤਾ ਸਾਹਿਬ ਦੇਵਾਂ ਦਾ ਹੀਰਾ ਘਾਟ ਅੱਗੇ ਹੈ। ਇਹ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਦਾ, ਆਪ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਹੋ ਵੀ ਗੁਰਦੁਆਰਾ ਜਿੱਥੋਂ ਅਸੀਂ ਆਏ ਮੱਥਾ ਟੇਕ ਕੇ। ਹੋਰ ਕਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।